ਅਕਾਲੀ ਦਲ ਜਿਹੜਾ ਜੇ ਇੱਕ ਤਾਂ ਦੁਫਾੜ ਹੁੰਦਾ ਸੀ ਤਾਂ ਕਈ ਫਾੜ ਹੋਇਆ ਪਿਆ ਹੈਗਾ, ਵਿਰੋਧ ਤਾਂ ਚੱਲ ਰਿਹਾ ਨਾ ਅੰਦਰ ਖਾਤੇ ਉਹ ਵੀ।
ਵੱਖਰਾ ਚੁੱਲ੍ਹਾ ਵੀ ਕਹਿੰਦੇ ਅਕਾਲੀ ਦਲ ਵਾਲੇ ਉਹਨਾਂ ਨੂੰ, ਮਤਲਬ ਮਜ਼ਾਕ ਦੇ ਵਿੱਚ ਕਹਿੰਦੇ, ਕਿਉਂਕਿ ਉਹਨਾਂ ਨੇ ਵੱਖਰੇ ਚੁੱਲ੍ਹੇ ਬੰਦ ਕਰਨ ਲਈ ਕਿਹਾ ਸੀ। ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਮੈਨੂੰ ਨਹੀਂ ਲੱਗਦਾ ਜੇ ਉਹਨਾਂ ਨੇ ਕੋਈ ਕੈਂਡੀਡੇਟ ਖੜਾ ਕੀਤਾ ਜਾਂ ਆਪਣੇ ਵੱਲੋਂ ਦਿੱਤਾ। ਉਹਦੇ ਨਾਲ ਜਿਹੜੇ ਬੰਦੇ ਫਿਰਦੇ ਸੀ ਅੰਮ੍ਰਿਤਪਾਲ ਦੇ, ਬੰਦੂਕਾਂ ਵਾਲੇ ਹੋਰ ਸਾਰੇ ਇੱਧਰ ਉੱਧਰ, ਉਹ ਉਹਨੂੰ ਐਨ ਹਾਰ ਸ਼ਿੰਗਾਰ ਕੇ ਪੇਸ਼ ਇੰਜ ਕੀਤਾ ਗਿਆ ਸੀਗਾ ਕਿ ਜਿਵੇਂ ਕੋਈ ਭਿੰਡਰਾਂ ਵਾਲੇ ਦਾ ਦਵਾਂ ਨਵਾਂ ਕੋਈ ਰੂਪ ਆ ਗਿਆ ਹੋਵੇ। ਸਾਡੀ ਬਰਾਦਰੀ ਦੀ ਇੱਕ ਖੂਬੀ ਵੀ ਹੈ ਤੇ ਕਮਜ਼ੋਰੀ ਵੀ ਆ। ਯਾਰ ਭਾਵਨਾ, ਇਹ ਸਾਰੀਆਂ ਇਮੋਸ਼ਨਸ ਆਪਣੀ ਜਗ੍ਹਾ ਬਹੁਤ ਇੰਪੋਰਟੈਂਟ ਹੈ, ਜ਼ਿੰਦਗੀ ਦੀ ਫਿਊਲ ਹੈ, ਸਮਝ ਲਓ ਸ਼ਕਤੀ ਹੈ। ਪਰ ਜੇ ਇਹਦੇ 'ਚ ਡੁੱਬੇ ਰਹੋਗੇ ਫਿਰ ਕਿਤੇ ਨਹੀਂ ਪਹੁੰਚੋਗੇ। ਪਹਿਲਾਂ ਇਹੋ ਹੀ ਅੰਮ੍ਰਿਤਪਾਲ ਜਿਨ੍ਹਾਂ ਦੇ ਵੱਲੋਂ, ਜਿਨ੍ਹਾਂ ਦੀ ਪਾਰਟੀ ਵੱਲੋਂ ਸੰਦੀਪ ਨੂੰ ਖੜਾ ਕੀਤਾ ਗਿਆ ਆ, ਮਨ ਮਨਦੀਪ ਹੈ ਨਾ, ਮਨਦੀਪ ਨੂੰ ਖੜਾ ਕੀਤਾ ਗਿਆ ਸੰਨੀ ਦੇ ਭਰਾ ਨੂੰ। ਉਸ ਦਾ ਇਹ ਦੇਖ ਲਓ ਕਿ ਪਹਿਲਾਂ ਤੇ ਉਹ ਇਹ ਸੀ ਵੀ ਸਾਡਾ ਸੰਵਿਧਾਨ 'ਚ ਹੈ ਨਹੀਂ। ਸੰਨੀ ਨੂੰ ਜਾਂ ਹੋਰਨਾਂ ਨੂੰ ਇਸ ਗੱਲ ਲਈ ਸਮਝਦੇ ਆ ਕਿ ਇਹ ਬਹੁਤ ਸਿੱਖੀ ਦੇ ਪਿਲਰ ਹੈਗੇ ਆ। ਇਹ ਵੀ ਇਸ ਗੱਲ ਦਾ ਵੀ ਟੈਸਟ ਹੋਊਗਾ, ਜਿਵੇਂ ਅੰਮ੍ਰਿਤਪਾਲ ਨੂੰ ਸਮਝਦੇ ਸੀ, ਤਾਂ ਫੇਰ ਤੇ ਉਹਨਾਂ ਨੂੰ ਕੁਝ ਵੋਟਾਂ ਉਹਨਾਂ ਨੂੰ ਵੀ ਜਾਣਗੀਆਂ, ਫੇਰ ਅਕਾਲੀ ਦਲ ਲਈ ਉਨੀ ਕੁ ਚੁਣੌਤੀ ਵੀ ਹੋਊਗੀ ਉਸ ਗੱਲ ਤੋਂ।
ਨਹੀਂ, ਉਹ ਲਹਿਰ ਦੇ ਵਿੱਚ ਤਾਂ ਖਾਲਸਾ ਜੀ ਵੀ ਬਣੇ ਨੇ।
ਉਹਨੇ ਕਿਹਾ ਮੇਰੇ ਪਿਓ ਨੇ ਕੁਰਬਾਨੀ ਦੇ ਦਿੱਤੀ, ਇਹ ਤੇ ਹੁਣ ਆ ਨਾ ਯੰਗ ਮੁੰਡਾ, ਮੈਂ ਤੇ ਉਹ ਵੱਡੀ ਲੜਾਈ 'ਚ ਮੇਰੇ ਪਿਓ ਨੇ ਕੁਰਬਾਨੀ ਦੇ ਦਿੱਤੀ, ਤੁਸੀਂ ਮੈਨੂੰ ਇੱਕ ਵੋਟ ਨਹੀਂ ਪਾ ਸਕਦੇ। ਲੈ ਪੰਜਾਬੀਆਂ ਨੇ ਇਸੇ ਗੱਲ ਤੇ ਵੋਟਾਂ ਪਾ ਲਈਆਂ।
ਅਕਾਲੀ ਦਲ ਜਿਹੜਾ ਜੇ ਇੱਕ ਤਾਂ ਦੁਫਾੜ ਹੁੰਦਾ ਸੀ ਤਾਂ ਕਈ ਫਾੜ ਹੋਇਆ ਪਿਆ ਹੈਗਾ, ਵਿਰੋਧ ਤਾਂ ਚੱਲ ਰਿਹਾ ਨਾ ਅੰਦਰ ਖਾਤੇ ਉਹ ਵੀ।
ਇਹ ਇੱਕ ਇਹ ਗੱਲ ਤੁਹਾਡੀ ਠੀਕ ਹੈ ਕਿ ਉਸ ਏਰੀਏ 'ਚ ਕਿਹੜਾ ਵਿਰੋਧ ਆ ਉਹ ਦੇਖਣਾ ਹੋਊਗਾ ਬਾਈ ਇਲੈਕਸ਼ਨ 'ਚ, ਤੇ ਉਸ ਏਰੀਏ 'ਚ ਕਿਹੜਾ ਵਿਰੋਧ ਆ। ਮੈਨੂੰ ਨਹੀਂ ਲੱਗਦਾ ਕਿ ਕੋਈ ਉੱਥੋਂ ਦਾ ਕੋਈ ਵੱਡਾ ਲੀਡਰ ਜਿਹੜਾ ਬਾਹਰ ਇਹਨਾਂ ਦੇ ਨਾਲ ਸਦਾ ਜਿਹੜੇ ਕੀ ਆ ਸੁਧਾਰ ਲਹਿਰੀਏ, ਹਾਂ ਕਹਿੰਦੇ ਸੀ ਨਾ ਅਕਾਲੀ ਦਲ ਦਾ ਸੁਧਾਰ ਲਹਿਰ ਵਾਲੇ, ਉਹਨਾਂ ਵੱਲ ਜਾਣੀ ਜਾਣੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਪ੍ਰਧਾਨ, ਹਾਂ ਪੁਨਰ ਸਰਜੀਤ ਜਾਂ ਜੋ ਵੀ ਹੈ, ਕਈ ਨਾ ਆਇਆ ਕੋਈ ਉਹ ਵੱਖਰਾ ਚੁੱਲ੍ਹਾ ਵੀ ਕਹਿੰਦੇ ਅਕਾਲੀ ਦਲ ਵਾਲੇ ਉਹਨਾਂ ਨੂੰ, ਮਤਲਬ ਮਜ਼ਾਕ ਦੇ ਵਿੱਚ ਕਹਿੰਦੇ, ਕਿਉਂਕਿ ਉਹਨਾਂ ਨੇ ਵੱਖਰੇ ਚੁੱਲ੍ਹੇ ਬੰਦ ਕਰਨ ਲਈ ਕਿਹਾ ਸੀ। ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਮੈਨੂੰ ਨਹੀਂ ਲੱਗਦਾ ਜੇ ਉਹਨਾਂ ਨੇ ਕੋਈ ਕੈਂਡੀਡੇਟ ਖੜਾ ਕੀਤਾ ਜਾਂ ਆਪਣੇ ਵੱਲੋਂ ਦਿੱਤਾ, ਪਰ ਉਹਨਾਂ ਦਾ ਜਿਨ੍ਹਾਂ ਦੇ ਸ਼ਾਇਦ ਉਹ ਸਪੋਰਟ ਕਰਨਗੇ ਉਹ ਮਨਦੀਪ ਨਾ ਆਇਆ ਉਹਨਾਂ ਦਾ, ਉਹ ਸੰਦੀਪ ਦਾ, ਸੰਦੀਪ ਸੰਨੀ ਦਾ ਭਰਾ। ਹੁਣ ਸੰਦੀਪ ਸੰਨੀ ਦਾ ਤੁਹਾਨੂੰ ਪਤਾ ਹੀ ਆ, ਇੱਕ ਉਹ ਆਪਣੇ ਤੌਰ ਤੇ ਸੂਰੀ ਨੂੰ
ਨਹੀਂ, ਪ੍ਰਭਾਵ ਪਊਗਾ ਇਸ ਗੱਲ ਦਾ ਜਿਵੇਂ ਅੰਮ੍ਰਿਤਪਾਲ ਹੋਣਾ ਦੀ?
ਇਹ ਡਿਪੈਂਡ ਕਰਦਾ ਲੋਕਾਂ ਤੇ। ਦੇਖੋ, ਸਾਡੇ ਬੰਦੇ ਜਿਹੜੀ ਸਿੱਖੀ ਆ ਨਾ, ਉਸ ਨੂੰ ਜੇ ਤੇ ਉਹ ਕਮਿਊਨਲ ਮਾਈਂਡ ਦੇ ਤੌਰ ਤੇ ਲੈਂਦੇ ਆ ਜੀ, ਭਾਵਨਾ ਦੇ ਤੌਰ ਤੇ, ਔਰ ਇਹਨਾਂ ਨੂੰ ਉਹ ਸੰਨੀ ਨੂੰ ਜਾਂ ਹੋਰਨਾਂ ਨੂੰ ਇਸ ਗੱਲ ਲਈ ਸਮਝਦੇ ਆ ਕਿ ਇਹ ਬਹੁਤ ਸਿੱਖੀ ਦੇ ਪਿਲਰ ਹੈਗੇ ਆ। ਇਹ ਵੀ ਇਸ ਗੱਲ ਦਾ ਵੀ ਟੈਸਟ ਹੋਊਗਾ ਵੀ ਸਿੱਖੀ ਦੇ ਪਿਲਰ ਆ, ਵੀ ਮਤਲਬ ਇਹ ਸਿੱਖੀ ਨੂੰ ਬਚਾਉਣ ਵਾਲੇ, ਜਿਵੇਂ ਅੰਮ੍ਰਿਤਪਾਲ ਨੂੰ ਸਮਝਦੇ ਸੀ, ਤਾਂ ਫੇਰ ਤੇ ਉਹਨਾਂ ਨੂੰ ਕੁਝ ਵੋਟਾਂ ਉਹਨਾਂ ਨੂੰ ਵੀ ਜਾਣਗੀਆਂ, ਫੇਰ ਅਕਾਲੀ ਦਲ ਲਈ ਉਨੀ ਕੁ ਚੁਣੌਤੀ ਵੀ ਹੋਊਗੀ ਉਸ ਗੱਲ ਚੋਂ।
ਜੀ
ਪਰ ਜੇ ਲੋਕ ਇਹ ਸਮਝਦੇ ਆ ਕਿ ਨਹੀਂ ਯਾਰ, ਅੰਮ੍ਰਿਤਪਾਲ ਦਾ ਅਸੀਂ ਪਹਿਲਾਂ ਐਮਪੀ ਬਣਾ ਕੇ ਦੇਖ ਲਿਆ, ਇਲਾਕੇ 'ਚ ਤੇ ਕੁਝ ਹੋਇਆ ਹੀ ਨਹੀਂ, ਉਹ ਤੇ ਜੇਲ੍ਹ 'ਚ ਬੈਠਾ, ਔਰ ਅਸੀਂ ਤੇ ਅੰਮ੍ਰਿਤਪਾਲ ਅੰਮ੍ਰਿਤ
ਨਹੀਂ, ਉਹ ਲਹਿਰ ਦੇ ਵਿੱਚ ਤਾਂ ਖਾਲਸਾ ਜੀ ਵੀ ਬਣੇ ਨੇ।
ਨਹੀਂ ਨਹੀਂ, ਖਾਲਸਾ ਜੀ ਦਾ ਤੇ ਚਲੋ ਉਹਨੇ ਵੀ ਇਹੋ ਜਿਹੀ ਅਪੀਲ ਹੀ ਕੀਤੀ ਨਾ, ਕਹਿੰਦੇ ਕਿ ਮੇਰੇ ਲਹਿਰ ਇਸ ਤਰ੍ਹਾਂ ਬਣੀ ਬਣਾਈ ਜਾਂਦੀ ਹੁੰਦੀ ਹੈ, ਲਹਿਰ ਬਣਦੀ ਨਹੀਂ ਹੈ ਇੱਕਦਮ।
ਉਹ ਲਹਿਰ ਇੱਕਦਮ ਹੀ ਬਣ ਗਈ ਸੀ। ਹਾਲਾਂਕਿ
ਉਹਦੇ ਨਾਲ ਜਿਹੜੇ ਬੰਦੇ ਫਿਰਦੇ ਸੀਗੇ ਅੰਮ੍ਰਿਤਪਾਲ ਦੇ, ਬੰਦੂਕਾਂ ਵਾਲੇ ਹੋਰ ਸਾਰੇ ਇੱਧਰ ਉੱਧਰ, ਉਹ ਉਹਨੂੰ ਐਨ ਹਾਰ ਸ਼ਿੰਗਾਰ ਕੇ ਪੇਸ਼ ਇੰਜ ਕੀਤਾ ਗਿਆ ਸੀਗਾ ਕਿ ਜਿਵੇਂ ਕੋਈ ਭਿੰਡਰਾਂ ਵਾਲੇ ਦਾ ਦਵਾ ਨਵਾਂ ਕੋਈ ਰੂਪ ਆ ਗਿਆ ਹੋਵੇ, ਇਸ ਤਰ੍ਹਾਂ ਪੇਸ਼ ਕੀਤਾ ਗਿਆ ਨਾ ਤੇ ਲੋਕਾਂ ਦੇ ਵਿੱਚ ਭਿੰਡਰਾਂ ਵਾਲੇ ਪ੍ਰਤੀ ਤੇ ਇੱਕ ਭਾਵਨਾ ਤੇ ਕੁਰਬਾਨੀ ਦਾ ਤੇ ਉਹ ਉਹ ਹੈ ਹੀ ਆ ਨਾ ਉਸ ਚੀਜ਼ ਨੂੰ ਕੈਸ਼ ਕਰਕੇ ਤੇ ਉਸੇ ਹਾਲਾਤ 'ਚ ਜਦੋਂ ਲੋਕਾਂ ਦੇ ਵਿੱਚ ਇਸ ਕਿਸਮ ਦਾ ਜੋਸ਼ ਤੇ ਜਜ਼ਬਾ ਉੱਠ ਗਿਆ, ਇਹਨੇ ਆਪਣਾ ਵਿੱਚ ਘੋੜਾ ਦਬਾਤਾ ਸਰਬਜੀਤ ਨੇ, ਫਰੀਦਕੋਟ ਵਾਲੇ ਨੇ।
ਜੀ। ਜੀ।
ਉਹਨੇ ਕਿਹਾ ਮੇਰੇ ਪਿਓ ਨੇ ਕੁਰਬਾਨੀ ਦੇ ਦਿੱਤੀ, ਇਹ ਤੇ ਹੁਣ ਆ ਨਾ ਯੰਗ ਮੁੰਡਾ, ਮੈਂ ਤੇ ਉਹ ਵੱਡੀ ਲੜਾਈ 'ਚ ਮੇਰੇ ਪਿਓ ਨੇ ਕੁਰਬਾਨੀ ਦੇ ਦਿੱਤੀ, ਤੁਸੀਂ ਮੈਨੂੰ ਇੱਕ ਵੋਟ ਨਹੀਂ ਪਾ ਸਕਦੇ। ਲੈ ਪੰਜਾਬੀਆਂ ਨੇ ਇਸੇ ਗੱਲ ਤੇ ਵੋਟਾਂ ਪਾ ਦਿੱਤੀਆਂ। ਮੈਨੂੰ ਫੋਨ ਆਏ ਉਹਨਾਂ ਦਿਨਾਂ 'ਚ ਮੋਗੇ ਤੋਂ ਹੋਰਨਾਂ ਤੋਂ, ਕਹਿੰਦੇ ਜੀ ਅਸੀਂ ਤੇ ਵੀ ਹੁਣ ਇੱਧਰ ਪਾਉਣੀ ਆ, ਕਿਉਂਕਿ ਉਹ ਉਹਦੀ ਉਹਦੀ ਸਾਨੂੰ ਇਸ ਗੱਲ ਨੇ ਬਹੁਤ ਛੋਹ ਗਈ ਹੈ ਕਿ ਯਾਰ ਅਸੀਂ ਉਹਨੇ ਆਪਣੀ ਜਾਨ ਦੇ ਦਿੱਤੀ, ਤੁਸੀਂ ਇੱਕ ਪਰਚੀ ਨਹੀਂ ਪਾ ਸਕਦੇ, ਅਸੀਂ ਪਰਚੀਆਂ ਪਾਵਾਂਗੇ। ਪਰ ਬਾਅਦ ਵਿੱਚ ਉਹਨੇ ਜੋ ਇਹ ਸਾਡੀ ਬਰਾਦਰੀ ਦੀ ਇੱਕ ਖੂਬੀ ਵੀ ਹੈ ਤੇ ਕਮਜ਼ੋਰੀ ਵੀ ਹੈ ਯਾਰ, ਭਾਵਨਾ ਇਹ ਸਾਰੀਆਂ ਇਮੋਸ਼ਨਸ ਆਪਣੀ ਜਗ੍ਹਾ ਬਹੁਤ ਇੰਪੋਰਟੈਂਟ ਹੈ, ਜ਼ਿੰਦਗੀ ਦੀ ਫਿਊਲ ਹੈ, ਸਮਝ ਲਓ ਸ਼ਕਤੀ ਹੈ। ਪਰ ਜੇ ਇਹਦੇ 'ਚ ਡੁੱਬੇ ਰਹੋਗੇ ਫਿਰ ਕਿਤੇ ਨਹੀਂ ਪਹੁੰਚੋਗੇ, ਚਲਾਕ ਬੰਦਾ ਕਿਤੇ ਦਾ ਕਿਤੇ ਪਹੁੰਚ ਜਾਊਗਾ। ਇਸ ਲਈ ਸਾਨੂੰ ਜਦੋਂ ਜਿਸ ਮਕਸਦ ਲਈ ਅਸੀਂ ਕੋਈ ਕੰਮ ਕਰ ਰਹੇ ਹਾਂ, ਮਕਸਦ ਕੀ ਹੈ? ਕਾਨੂੰਨ ਬਣਾਉਣਾ। ਮਕਸਦ ਕੀ ਹੈ? ਪੰਜਾਬ ਨੂੰ ਇੱਕ ਉਖੜੀਆਂ ਹੋਈਆਂ ਲੀਹਾਂ ਤੋਂ ਦੁਬਾਰਾ ਲੀਹਾਂ ਤੇ ਲਿਆਉਣਾ। ਮਕਸਦ ਇਹ ਹੈ ਕਿ ਸਿੱਖੀ ਦੇ ਉੱਤੇ ਜਿਹੜੇ ਚਾਰੋਂ ਪਾਸਿਓਂ ਹਮਲਾ ਆ ਉਸ ਨੂੰ ਦੁਬਾਰਾ ਅਸੀਂ ਇੱਕ ਕਿਲ੍ਹੇ ਨੂੰ ਕਿਵੇਂ ਮਜ਼ਬੂਤ ਕਰਨਾ। ਮਕਸਦ ਇਹ ਹੈ ਕਿ ਪੰਜਾਬੀਅਤ ਜਿਹੜੀ ਹੈ ਸਾਡੀ, ਚਲੋ ਸਿੱਖੀ ਤੇ ਇੱਕ ਸੈਕਸ਼ਨ ਹੈਗਾ, ਪੰਜਾਬੀਅਤ ਤੇ ਲਾਰਜਰ ਪਲੇਟਫਾਰਮ ਆ, ਉਸ ਨੂੰ ਵੀ ਇੱਕ ਘਰੇ ਹੀ ਬੈਠਿਆਂ ਮਾਈਨੋਰਿਟਾਈਜ਼ ਕਰਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਪੰਜਾਬੀਅਤ ਨੂੰ, ਉਸ ਨੂੰ ਕਿਵੇਂ ਬਚਾਉਣਾ। ਇੱਥੋਂ ਦੀ ਅਰਥ ਵਿਵਸਥਾ ਤੇ ਚਲੋ ਹੈ ਹੀ ਹੈ, ਐਡਮਿਨਿਸਟ੍ਰੇਸ਼ਨ ਤੇ ਹੈ ਹੀ ਹੈ, ਪੁਲਿਸ ਦਾ ਕਿਵੇਂ ਲਗਾਮ ਪਾਉਣੀ ਹੈ ਤੇ ਕਿਵੇਂ ਇਸ ਨੂੰ ਥੋੜ੍ਹਾ ਸੂਤਰ ਕਰਨਾ, ਜਿਹੜੀ ਇੱਧਰ ਉੱਧਰ ਸਾਰਾ ਨਸ਼ਾ ਜਿਹੜਾ ਵਿਕ ਰਿਹਾ ਉਹ ਇੱਕ ਆਪਣੇ ਆਪ, ਇਹ ਸਾਰੇ ਜਿਹੜੇ ਮਸਲੇ ਹੈਗੇ ਹੈਪੀ, ਇਹਨਾਂ ਦੇ ਉੱਤੇ ਉਹ ਬੰਦਾ ਕਿੰਨਾ ਕੁ ਕਾਰਗਰ ਸਾਬਤ ਹੋ ਸਕਦਾ ਪੰਜਾਬ ਨੂੰ ਲੀਡ ਕਰਨ ਲਈ, ਉਹਨੂੰ ਅੱਗੇ ਲੈ ਕੇ ਆਓ ਕੋਈ ਵੀ ਜਿਹੜਾ ਹੈਗਾ। ਪਰ ਮੈਨੂੰ ਮੈਨੂੰ ਬੜੀ ਹੈਰਾਨੀ ਹੁੰਦੀ ਹੈ ਕਿ ਜਦੋਂ ਅਸੀਂ ਬੰਦੇ ਪਹਿਲਾਂ ਇਹੋ ਹੀ ਅੰਮ੍ਰਿਤਪਾਲ, ਜਿਨ੍ਹਾਂ ਦੇ ਵੱਲੋਂ, ਜਿਨ੍ਹਾਂ ਦੀ ਪਾਰਟੀ ਵੱਲੋਂ ਸੰਦੀਪ ਨੂੰ ਖੜਾ ਕੀਤਾ ਗਿਆ ਆ, ਮਨ ਮਨਦੀਪ ਹੈ ਨਾ, ਮਨਦੀਪ ਨੂੰ ਖੜਾ ਕੀਤਾ ਗਿਆ ਸੰਨੀ ਦੇ ਭਰਾ ਨੂੰ, ਉਸ ਦਾ ਇਹ ਦੇਖ ਲਓ ਕਿ ਪਹਿਲਾਂ ਤੇ ਉਹ ਇਹ ਸੀ ਵੀ ਸਾਡਾ ਸੰਵਿਧਾਨ 'ਚ ਹੈ ਨਹੀਂ, ਅੰਦਰ ਬਾਹਰ ਵਾਲੀ ਗੱਲ, ਇਹ ਤੇ ਇੱਥੇ ਆ, ਬਾਹਰੋਂ ਆ ਗਏ, ਇੰਜ ਕਰਨਾ, ਬਈਏ, ਇਹ ਸਾਰਾ ਕੁਝ ਉਹ ਕਰਦੇ ਰਹੇ।
ਜੀ।
ਬਾਅਦ ਵਿੱਚ ਕਾਂਸਟੀਟਿਊਸ਼ਨ ਦੀ ਸਹੁੰ ਵੀ ਚੁੱਕ ਲਈ, ਮਤਲਬ ਕੁਝ ਹੀ ਮਹੀਨਿਆਂ 'ਚ ਹੀ ਸਾਰਾ ਕੁਝ ਹੋ ਗਿਆ। ਕਹਿਣ ਦਾ ਮਤਲਬ ਮੇਰਾ ਇਹ ਜਿਹੜਾ ਸਾਰੀਆਂ ਚੀਜ਼ਾਂ ਇੱਕ ਗੇਮ ਦੇ ਤੌਰ ਤੇ ਜਦੋਂ ਚੱਲਦੀਆਂ, ਸਾਡੇ ਬੰਦੇ ਜਿਹੜੇ ਆਮ ਵੋਟਰ ਆ ਉਹਨਾਂ ਨੂੰ ਇੰਨਾ ਕੁ ਤੇ ਚੇਤਨਾ ਦਾ, ਰਾਜਨੀਤਿਕ ਚੇਤਨਾ ਦਾ ਪੱਧਰ
ਜਿਵੇਂ ਤੁਸੀਂ ਪਿਛਲੀ ਇੰਟਰਵਿਊ 'ਚ ਵੀ ਤੁਸੀਂ ਲੋਕਾਂ ਨੂੰ ਜ਼ਿੰਮੇਵਾਰ ਵੱਧ ਠਹਿਰਾਇਆ ਕਿ ਲੋਕ ਬਹੁਤ ਜ਼ਿੰਮੇਦਾਰ ਨੇ ਇਸ ਗੱਲ ਲਈ।
ਇਹ ਭਾਵੁਕ ਹੁੰਦੇ ਆ। ਲੋਕਾਂ ਨੂੰ ਮੈਂ ਇੰਜ ਨਹੀਂ ਕਹਿ ਰਿਹਾ ਕਿ ਉਹ ਗਲਤੀ ਕਰ ਜਾਂਦੇ, ਭਾਵੁਕਤਾ 'ਚ ਵਹਿ ਜਾਂਦੇ ਆ। ਪਰ ਤੁਸੀਂ ਜਿਹੜੇ ਐਡੇ ਵੱਡੇ ਫੈਸਲੇ ਆ, ਵੱਡੇ ਫੈਸਲੇ ਆ ਨਾ, ਪੰਜ ਸਾਲ ਲਈ ਤੁਸੀਂ ਕਿਸੇ ਨੂੰ ਚੁਣਨਾ, ਮੁੜ ਕੇ ਦੁਬਾਰਾ ਤੇ ਕੁਝ ਹੋਣਾ ਨਹੀਂ ਹੈਗਾ। ਉਸ ਨੂੰ ਸੋਚ ਸਮਝ ਕੇ ਉਸ ਬੰਦੇ ਨੂੰ ਵੋਟ ਪਾਓ ਜਿਹਨੂੰ ਤੁਸੀਂ ਦੁਬਾਰਾ ਫੜ ਸਕੋ, ਜਿਹਦੇ ਕੋਲ ਕੰਮ ਲੈ ਸਕੋ, ਜਿਹਦੇ ਨਾਲ ਜਿਹਦੀ ਜਵਾਬਦੇਹੀ ਤੈਅ ਕਰ ਸਕੋ। ਇਹ ਨਾ ਕਿ ਉਹ ਆਪਣਾ ਤੁਹਾਡੀਆਂ ਵੋਟਾਂ ਲੈ ਕੇ ਕਿਤੇ ਹੋਰ ਹੀ ਤੁਰਿਆ ਫਿਰੇ, ਤੁਹਾਨੂੰ ਪੁੱਛੇ ਹੀ ਨਾ ਮਗਰੋਂ, ਤੁਹਾਡਾ ਕੋਈ ਕੰਮ ਵੀ ਨਾ ਕਰੇ। ਤੁਸੀਂ ਤੇ ਕੰਮ ਵੀ ਤੇ ਇਲਾਕੇ ਦੇ ਕਰਨੇ ਆ ਨਾ। ਤੁਹਾਡਾ ਇੱਕ ਵਿਕਾਸ ਜਾਂ ਇਕੱਲਾ ਉਹੀ ਏਰੀਆ ਨਹੀਂ ਜਿਹੜਾ ਦੇਸ਼ ਦੇ ਵਿੱਚ ਚਲੇ ਜਾਂਦਾ, ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਚਲੇ ਜਾਂਦਾ, ਉਹ ਤੇ ਪੂਰੇ ਦੇਸ਼ ਲਈ ਇੱਕ ਕਿਸਮ ਦਾ ਲੀਡਰ ਆ ਨਾ, ਇਕੱਲੇ ਪੰਜਾਬ ਦਾ ਹੀ ਨਹੀਂ, ਇਕੱਲੀ ਕਾਂਸਟੀਚੁਐਂਸੀ ਦਾ ਥੋੜ੍ਹੀ ਹੈ। ਉਹ ਤੋਂ ਉੱਥੋਂ ਬੈਠ ਕੇ ਉਹਨਾਂ ਨੇ ਸਾਰੇ ਦੇਸ਼ ਲਈ ਕਾਨੂੰਨ ਬਣਾਉਣੇ ਆ। ਜਿਵੇਂ ਪੰਜਾਬ ਦੀ ਅਸੈਂਬਲੀ 'ਚ ਜਿਹੜਾ ਮਿਨਿਸਟਰ ਬਣ ਜਾਂਦਾ, ਉਹ ਮਿਨਿਸਟਰ ਇਕੱਲਾ ਉਸ ਆਪਣੀ ਕਾਂਸਟੀਚੁਐਂਸੀ ਦਾ ਥੋੜ੍ਹੀ ਆ, ਉਹ ਪੂਰੇ ਸਟੇਟ ਦਾ ਮਿਨਿਸਟਰ ਆ। ਤੇ ਉਹਨੇ ਪੂਰੇ ਸਟੇਟ ਦੇ ਭਲੇ ਦਾ ਸੋਚਣਾ। ਸਾਡੇ ਬੰਦਿਆਂ ਨੂੰ ਵੋਟਾਂ ਭਾਵੇਂ ਲੋਕਲ ਪਾਉਂਦੇ ਆ, ਉਹਨਾਂ ਨੂੰ ਇਸ ਗੱਲ ਤੇ ਜ਼ਰੂਰ ਸੋਚਣਾ ਚਾਹੀਦਾ ਕਿ ਮਾਮਲਿਆਂ ਦਾ ਜਿਸ ਪਰਪਸ ਲਈ, ਜਿਸ ਮਕਸਦ ਲਈ ਕਿਸੇ ਬੰਦੇ ਨੂੰ ਅਸੀਂ ਖੜਾ ਕਰ ਰਹੇ, ਕੀ ਉਹਦੇ ਤੋਂ ਉਹ ਪੂਰਾ ਹੋਊਗਾ? ਉਹਦੀ ਪਾਰਟੀ ਜਾਂ ਉਹਦੀ ਆਪਣੀ ਨਿੱਜੀ ਪੋਜੀਸ਼ਨ ਉਸ ਨੂੰ ਸਿਰੇ ਲਾ ਪਾਊਗੀ ਜਿਹੜੇ ਉਹ ਵਾਅਦੇ ਕਰ ਰਹੇ ਆ, ਜਾਂ ਜਿਸ ਸੋਚ ਨਾਲ ਅਸੀਂ ਉਸ ਨੂੰ ਵੋਟਾਂ ਪਾ ਰਹੇ, ਜਿਸ ਮਨਸਾ ਨਾਲ, ਜਿਸ ਉਮੀਦ ਨਾਲ ਵੋਟਾਂ ਪਾ ਰਹੇ ਹਾਂ, ਕਿ ਕੀ ਉਹ ਉਹ ਉਮੀਦਾਂ ਪੂਰੀਆਂ ਕਰ ਪਾਊਗਾ? ਇਹ ਜੱਜਮੈਂਟ ਸਾਨੂੰ ਜ਼ਰੂਰ ਲਾਉਣੀ ਚਾਹੀਦੀ ਹੈ। ਰਹੀ ਗੱਲ ਕਾਂਗਰਸ ਦੀ, ਕਾਂਗਰਸ ਦਾ ਹੈਪੀ ਮੈਂ ਉਹ ਦੇਖ ਕੇ ਆਇਆ, ਉੱਥੇ ਮੁੰਡਾ ਤੇ ਉਹਨਾਂ ਨੇ ਕੋਈ ਬੁਰਜ ਹੈਗਾ ਆ, ਉਹਨੂੰ ਖੜਾ ਕਰ ਦਿੱਤਾ ਆ, ਪ੍ਰੋਪਰ ਚੈਨਲ ਨਾ ਕੀਤਾ, ਤਿੰਨ ਬੰਦਿਆਂ ਦਾ ਨਾਂ ਗਿਆ, ਵੇਣੂਗੋਪਾਲ ਨੇ ਉਹਨੂੰ ਟਿਕ ਕਰਤਾ, ਕੈਂਡੀਡੇਟ ਅਨਾਉਂਸ ਹੋ ਗਿਆ, ਤਾੜੀਆਂ ਵੱਜ ਗਈਆਂ, ਐਲ ਓ ਪੀ ਦਾ, ਬਾਜਵੇ ਦਾ ਵੀ ਹੈ, ਰਾਜਾ ਵੜਿੰਗ ਨੇ ਵੀ ਕਹਿ ਦਿੱਤਾ ਵੀ ਠੀਕ ਹੈ ਕੈਂਡੀਡੇਟ ਸਾਡਾ।
ਜੀ।
ਹੁਣ ਉਹ ਪਤਾ ਨਹੀਂ ਵੇਣੂਗੋਪਾਲ ਹੁਣਾਂ ਵੱਲੋਂ ਅਖਬਾਰ ਦੇ ਵਿੱਚ ਮੈਂ ਪੜ੍ਹਿਆ, ਮੈਂ ਅਜੇ ਉਹਦੇ ਬਾਰੇ ਕੋਈ ਵੇਰੀਫਾਈ ਨਹੀਂ ਕਰ ਸਕਿਆ। ਕਦੀ ਤੇ ਉਹ ਔਜਲੇ ਨੂੰ ਕਹਿੰਦੇ ਆ ਯਾਰ ਤੂੰ ਖੜਾ ਹੋ ਜਾ, ਕਦੀ ਕਿਸੇ ਹੋਰ ਬੰਦੇ ਦਾ ਵੀ ਇੱਕ ਦਾ ਨਾਂ ਕਿਸੇ ਦਾ ਲਿਖਿਆ ਹੋਇਆ ਸੀ, ਮੇਰੇ ਨਿਕਲ ਗਿਆ ਮੂੰਹ ਚੋਂ, ਆਉਂਦਾ ਤੇ ਉਹ ਕਾਫੀ ਚਰਚਾ 'ਚ ਰਹਿੰਦਾ ਆ, ਫਿਰੋਜ਼ਪੁਰ ਵੱਲ ਦਾ ਆ ਐਮ ਐਲ ਏ।
ਉਸ ਦਾ ਨਾਂ ਵੀ ਉਹਦੇ ਵਿੱਚ ਦਿੱਤਾ ਸੀਗਾ ਕਿ ਤੂੰ ਖੜਾ ਹੋ ਜਾ। ਇਸ ਲਈ ਇਹ ਕਿੱਥੋਂ ਦੁਬਾਰਾ ਰੀਥਾਟ ਹੋ ਗਿਆ? ਰਾਜਾ ਵੜਿੰਗ ਤੇ ਕਹਿੰਦਾ ਕਿ ਨਹੀਂ, ਇਹ ਜਾਣਬੁੱਝ ਕੇ ਕਨਫਿਊਜ਼ਨ ਖੜਾ ਖੜਾ ਕਰਨ ਵਾਲੀ ਗੱਲ ਆ ਵੀ ਇਸ ਤਰ੍ਹਾਂ ਦੀ ਸਾਡੀ ਅੰਦਰੂਨੀ ਗੱਲ ਕੋਈ ਨਹੀਂ। ਪਰ ਜਦੋਂ ਹਵਾ ਟ੍ਰਿਬਿਊਨ ਵਰਗੇ ਪੇਪਰ 'ਚ, ਮਤਲਬ ਇੱਕ ਠੀਕ ਠਾਕ ਪੇਪਰ ਹੈ ਅੰਗਰੇਜ਼ੀ ਦਾ, ਤੇ ਉਹਦੇ ਵਿੱਚ ਜਦੋਂ ਛਪ ਜਾਂਦੀ ਹੈ, ਇਹਦਾ ਮਤਲਬ ਕਿਤੇ ਨਾ ਕਿਤੇ ਕੋਈ ਗੱਲ ਹਾਂ ਉੱਗ ਸੁੱਗ ਜੀ ਹੁੰਦੀ।
ਚੱਲ ਰਹੀ ਹੈ ਗੱਲ।
ਇਹ ਕਿਤੇ ਇਹ ਨਾ ਹੋਵੇ ਕਿ ਕਾਂਗਰਸ, ਵੈਸੇ ਤੇ ਇਹਨਾਂ ਦੀ ਰਵਾਇਤੀ ਤੌਰ ਤੇ ਉਹ ਸੀਟ ਵੀ ਨਹੀਂ ਹੈ ਉਸ ਤਰ੍ਹਾਂ, ਪਰ ਜੇ ਇਹ ਲੱਗਦਾ ਆ ਮੈਨੂੰ ਕਿ ਜੇ ਹੈ ਇਸ ਕਿਸਮ ਦੇ ਪਵਾੜੇ ਜਿਵੇਂ ਲੁਧਿਆਣੇ ਦੇ ਵਿੱਚ ਪੈ ਗਏ ਸੀ, ਲੁਧਿਆਣਾ ਵੈਸਟ ਦੀ ਸੀਟ ਸੀ ਨਾ ਉਹ, ਹਾਂ, ਜਿੱਥੇ ਜਿੱਥੇ ਉੱਥੇ ਪੈ ਗਿਆ, ਆਸ਼ੂ ਹੁਣਾਂ ਨੇ ਉਦੋਂ ਡਾਂਗ ਫੜ ਕੇ ਕਿਸੇ ਨੂੰ ਨਹੀਂ ਇਹਨਾਂ ਨੂੰ ਵੜਨ ਦਿੱਤਾ।
ਜੀ,
ਮਤਲਬ ਜਾਣੀ ਬੰਦੇ ਗਏ ਹੋਇਆਂ ਨੂੰ ਭਜਾਉਂਦੇ ਸੀਗੇ, ਕਹਿੰਦੇ ਸੀ ਇਹ ਤੁਸੀਂ ਨਹੀਂ ਇੱਥੇ ਵੜੋ, ਅਸੀਂ ਹਾਰਦੇ ਹਾਰ ਜਾਈਏ। ਧੜੇਬੰਦੀ ਮੈਂ ਕਹਿੰਦਾ ਇੰਨੀ ਜ਼ਿਆਦਾ ਹੈਗੀ। ਤੇ ਇਹ ਹੁਣ ਫੇਰ ਉੱਗ ਸੁੱਗ ਜੀ ਇਹੋ ਜਿਹੀ ਫੁਰਫੁਰ ਹੋਣ ਲੱਗ ਪਈ ਸ਼ੁਰੂ 'ਚ ਹੀ, ਕਿਤੇ ਇਹ ਨਾ ਹੋਵੇ ਕਿ ਵਿੱਚੋਂ ਹੀ ਹਰਾਉਣ ਵਾਲੇ ਵੀ ਉੱਥੇ ਵੀ ਖੜੇ ਹੋ ਜਾਣ। ਓਵਰਆਲ ਮੈਨੂੰ ਐਂ ਲੱਗ ਰਿਹਾ ਕਿ ਸਾਰਿਆਂ ਲਈ ਇਹ ਟੈਸਟ ਹੈਗਾ।
ਜੀ।
ਇੱਕੋ ਹੀ ਇਹਦੇ 'ਚ ਫੈਕਟਰ, ਜਿਵੇਂ ਮੈਂ ਸ਼ੁਰੂ 'ਚ ਕਿਹਾ ਸੀਗਾ, ਸੇ ਸਰਕਾਰ ਦਾ ਪੂਰਾ ਤੰਤਰ ਮੰਤਰ ਜਿਹੜਾ ਲੱਗਦਾ ਉੱਥੇ, ਉਹਨਾਂ ਨੇ ਪੁਲਿਸ ਨੂੰ ਵੀ ਲਾਉਣਾ, ਉਹਨਾਂ ਨੇ ਹੋਰਨਾਂ ਨੂੰ ਵੀ ਲਾਉਣਾ, ਆਪਣੇ ਪਾਰਟੀ ਦੇ ਐਮ ਐਲ ਏਆਂ ਨੂੰ ਵੀ ਲਾਉਣਾ, ਸਾਰਿਆਂ ਨੂੰ ਲਾਉਣਗੇ, ਜ਼ੋਰ ਪੂਰਾ ਲਾਉਣਗੇ। ਪਰ ਨਾਲ ਹੀ ਇਹ ਕੋਈ ਕੇਕ ਵਾਕ ਕਿਸੇ ਲਈ ਵੀ ਨਹੀਂ ਹੋਊਗੀ, ਇਹੋ ਜਿਹੇ ਹਾਲਾਤ ਹੋਣਗੇ। ਬੜਾ ਇੰਟਰਸਟਿੰਗ ਹੋਊਗਾ ਸਾਰਾ ਜਿਹੜੀ ਬਾਈ ਇਲੈਕਸ਼ਨ। ਪਰ ਜੇ ਇਹਦੇ ਤੋਂ ਤੁਸੀਂ ਇਹ ਕਨਕਲੂਜਨ ਹੈਪੀ ਕੱਢਣ ਲੱਗੋ ਕਿ ਇਹਦੀ ਹਾਰ ਜਿੱਤ ਸਤਾਈ ਦੀਆਂ ਚੋਣਾਂ ਨੂੰ ਤੈਅ ਕਰੂਗੀ, ਇਹ ਬਿਲਕੁਲ ਬੇਵਕੂਫੀ ਵਾਲੀ ਗੱਲ ਹੋ।
ਜੀ, ਬਹੁਤ ਬਹੁਤ ਸ਼ੁਕਰੀਆ ਪ੍ਰੋਫੈਸਰ ਸਾਹਿਬ, ਧੰਨਵਾਦ।
ਬਹੁਤ ਬਹੁਤ।